ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਰੋਡ ਤੇ ਪਹਾੜ ਤੋਂ ਥੱਲੇ ਡਿੱਗੀ ਐਂਬੂਲੈਂਸ। ਦੱਸਿਆ ਜਾ ਰਿਹਾ ਆ ਕਿ ਇਸ ਐਂਬੂਲੈਂਸ ਦੇ ਵਿੱਚ ਪੰਜ ਜਾਣੇ ਸੀਗੇ ਤੇ ਉਹਨਾਂ ਵਿੱਚੋਂ ਤਿੰਨ ਜਾਣਿਆਂ ਦੀ ਮੌਤ ਹੋ ਗਈ ਹੈ ਅਤੇ ਦੋ ਜਾਣੇ ਬਚ ਗਏ ਹਨ। ਇਹ ਜਗ੍ਹਾ ਹੁਸ਼ਿਆਰਪੁਰ ਤੋਂ ਜਦੋਂ ਆਪਾਂ ਚਿੰਤਪੁਰਨੀ ਨੂੰ ਜਾਈਦਾ, ਪਹਿਲਾ ਨਾਕਾ ਆਉਂਦਾ ਹੈ ਰਾਹ ਦੇ ਵਿੱਚ, ਉੱਥੋਂ ਰੋਡ ਟੁੱਟਾ ਹੋਇਆ ਸੀ ਤੇ ਇਹ ਐਂਬੂਲੈਂਸ ਤੜਕੇ ਚਾਰ ਵਜੇ ਇੱਥੋਂ ਡੀਐਮਸੀ ਨੂੰ ਜਾ ਰਹੀ ਸੀ। ਇਸ ਦੇ ਵਿੱਚ ਇੱਕ ਪੇਸ਼ੈਂਟ ਸੀਗਾ, ਉਹਨੂੰ ਲੈ ਕੇ ਜਾ ਰਹੇ ਸੀ ਤੇ ਇਹ ਰੋਡ ਟੁੱਟਣ ਕਾਰਨ ਖਾਈ ਵਿੱਚ ਡਿੱਗ ਗਈ, ਜਿਹਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ। ਤੇ ਹੁਣ ਜੇਸੀਬੀ ਨਾਲ ਐਂਬੂਲੈਂਸ ਨੂੰ ਕੱਢਿਆ ਜਾ ਰਿਹਾ, ਤੁਸੀਂ ਦੇਖ ਸਕਦੇ ਆ। ਦੱਸਿਆ ਜਾ ਰਿਹਾ ਆ ਕਿ ਇਹ ਐਕਸੀਡੈਂਟ ਚਾਰ ਪੰਜ ਦਿਨ ਪਹਿਲਾਂ ਹੋਇਆ ਸੀ ਤੇ ਐਂਬੂਲੈਂਸ ਨੂੰ ਅੱਜ ਕੱਢਿਆ ਜਾ ਰਿਹਾ ਹੈ। ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ, ਜਿਹੜੇ ਵੀ ਰਾਤ ਨੂੰ ਚਿੰਤਪੁਰਨੀ ਜਾ ਰਹੇ ਹਨ, ਗੱਡੀਆਂ ਬਿਲਕੁਲ ਹੌਲੀ ਚਲਾਓ, ਕਿਉਂਕਿ ਰਸਤਾ ਬਹੁਤ ਹੀ ਖਰਾਬ ਹੋਇਆ ਹੈ, ਪਹਾੜੀਆਂ ਡਿੱਗੀਆਂ ਹੋਈਆਂ ਹਨ ਰਸਤੇ ਵਿੱਚ, ਹੜ੍ਹ ਆਉਣ ਕਾਰਨ ਰਸਤੇ ਵੀ ਟੁੱਟ ਗਏ ਹਨ। ਤੁਹਾਨੂੰ ਮੈਂ ਦੂਜੀ ਸਾਈਡ ਤੋਂ ਜਾ ਕੇ ਦਿਖਾਉਣਾ ਆ ਸਾਰੀ ਐਂਬੂਲੈਂਸ। ਜੇਸੀਬੀ ਦੇਖੋ ਕਿੱਡੀ ਵੱਡੀ ਹੈ, ਬੰਦੇ ਵੀ ਨਾਲ ਲੱਗੇ ਹੋਏ ਨੇ ਜ਼ੋਰ ਲਾਉਣ, ਵਿੱਚ ਤਾਰਾਂ ਫਸ ਰਹੀਆਂ ਆ ਬਿਜਲੀ ਦੀਆਂ। ਬਣਾ ਲਾ ਇਹਨੂੰ। ਆਪਣੇ ਫੋਨ 'ਤੇ ਬਹੁਤ ਬਣਾਉਣਾ ਸ਼ਾਰਟ ਵਿੱਚ ਇੱਕ ਤਰ੍ਹਾਂ। ਕੀ ਹੋਇਆ ਕੀ ਉਦਾਂ, ਕਿੰਨੇ ਵਜੇ ਡਿੱਗੀ ਇਹ?
ਭਾਜੀ ਕਹਿੰਦੇ ਚਾਰ ਵਜੇ ਡਿੱਗੀ ਹੈਗੀ ਇਹ ਐਂਬੂਲੈਂਸ। ਹਾਂਜੀ ਹਾਂਜੀ, ਤੜਕੇ ਸਵੇਰ ਦੀ ਗੱਲ ਆ।
ਅੱਛਾ, ਰਾਤ ਨੂੰ?
ਹਾਂਜੀ ਹਾਂਜੀ।
ਅੱਛਾ ਅੱਛਾ, ਕਿੰਨੇ ਦਿਨ ਪਹਿਲਾਂ ਦੀ ਗੱਲ ਆ ਇਹ?
ਇਹ ਭਾਜੀ ਹੈਗੀ ਆ ਤਿੰਨ ਚਾਰ ਦਿਨ, ਪੰਜ ਛੇ ਦਿਨ ਪਹਿਲੇ।
ਤਿੰਨ ਚ- ਹੁਣ ਕੱਢਦੇ ਪਏ ਇਹਨੂੰ?
ਹਾਂਜੀ ਹਾਂਜੀ, ਹੁਣ ਕੱਢਦੇ ਪਏ।
ਠੀਕ ਹੈ ਠੀਕ ਹੈ।
ਅੱਛਾ ਹੈ ਵੀ ਹੁਣ
ਕਿੰਨੇ ਬੰਦੇ ਦੀ ਡੈਥ ਹੋਈ ਆ?
ਤਿੰਨ
ਤਿੰਨ ਦੀ ਹੋਈ ਭਾਜੀ।
ਤਿੰਨ ਦੀ।
ਦੀ ਆ ਭਾਜੀ ਕਹਿੰਦੇ।
ਕਿੰਨੇ ਜਾਣੇ ਉਦਾਂ ਗੱਡੀ 'ਚ?
ਪੰਜ ਜਾਣੇ ਸੀ ਸ਼ਾਇਦ ਜੀ।
ਦੋ ਜਾਣੇ ਬਚ ਗਏ।
ਹਾਂਜੀ ਹਾਂਜੀ, ਇੱਕ ਡਰਾਈਵਰ ਬਚਿਆ ਤੇ ਇੱਕ ਹੋਰ ਬੰਦਾ ਨਾਲ।
ਠੀਕ। ਅੱਛਾ ਅੱਛਾ।
ਜਿੱਥੇ ਉਹ ਖੜੇ ਆ ਨਾ ਸਾਰੇ, ਉੱਥੋਂ ਕਹਿੰਦੇ ਉਹ ਆ, ਉੱਥੋਂ ਡਿੱਗ ਸਕਦਾ ਰਸਤਾ, ਇੰਨਾ ਭਾਰ ਪਾਇਆ ਸਾਰਿਆਂ ਨੇ ਉੱਥੇ।
ਕਿੱਥੇ?
ਆਹ ਜਿਹੜਾ ਖੜੇ ਆ ਇਦਾਂ ਇਦਾਂ ਖਿਸਕ ਸਕਦਾ ਇਹ ਥੱਲੇ ਨੂੰ।
ਉਹ ਤਾਂ ਹੈ ਹੀ ਆ, ਮਿੱਟੀ ਆ ਸਾਰੀ। ਤਰੇੜਾਂ ਤਾਂ ਪਹਿਲਾਂ ਹੀ ਆਈਆਂ ਉਹ।
ਉਹੀ ਉੱਥੇ ਉਹ ਬੰਦਾ ਘੁੰਮਦਾ ਹੀ, ਕਹਿੰਦਾ ਉੱਧਰ ਚੱਲ ਜਾਓ।
ਟਾਇਰ ਤੇ ਖੜ ਗਿਆ।
ਕੀ ਹੋਇਆ ਕੀ ਉਦਾਂ? ਕਿੰਨੇ ਵਜੇ ਡਿੱਗੀ ਇਹ?
ਭਾਈ ਕਹਿੰਦੇ ਚਾਰ ਵਜੇ ਡਿੱਗੀ ਹੈਗੀ ਇਹ ਐਂਬੂਲੈਂਸ। ਹਾਂਜੀ ਹਾਂਜੀ, ਤੜਕੇ ਸਵੇਰ ਦੀ ਗੱਲ ਆ।
ਅੱਛਾ, ਰਾਤ ਨੂੰ?
ਹਾਂਜੀ ਹਾਂਜੀ।
ਅੱਛਾ ਅੱਛਾ, ਕਿੰਨੇ ਦਿਨ ਪਹਿਲਾਂ ਦੀ ਗੱਲ ਆ ਇਹ?
ਇਹ ਭਾਜੀ ਹੈਗੀ ਆ ਤਿੰਨ ਚਾਰ ਦਿਨ, ਪੰਜ ਛੇ ਦਿਨ ਪਹਿਲਾਂ ਹੀ।
ਤਿੰਨ ਚ- ਹੁਣ ਕੱਢਦੇ ਪਏ ਇਹਨੂੰ?
ਹਾਂਜੀ ਹਾਂਜੀ, ਹੁਣ ਕੱਢਦੇ ਪਏ।
ਠੀਕ ਹੈ ਠੀਕ ਹੈ ਭਾਜੀ।
ਅੱਛਾ, ਇਹ ਵੀ ਹੁੰਦਾ।
ਕਿੰਨੇ ਬੰਦੇ ਦੀ ਡੈਥ ਹੋਈ ਆ?
ਤਿੰਨ ਦੀ ਆ ਭਾਜੀ
ਤਿੰਨ ਦੀ ਹੋਈ ਬਈ।
ਤਿੰਨ ਦੀ।
ਕਹਿੰਦੇ।
ਕਿੰਨੇ ਜਾਣੇ ਉਦਾਂ ਗੱਡੀ 'ਚ?
ਪੰਜ ਜਾਣੇ ਸੀ ਸ਼ਾਇਦ ਜੀ।
ਦੋ ਜਾਣੇ ਬਚ ਗਏ।
ਹਾਂਜੀ ਹਾਂਜੀ, ਇੱਕ ਡਰਾਈਵਰ ਬਚਿਆ ਤੇ ਇੱਕ ਹੋਰ ਬੰਦਾ ਨਾਲ।
ਠੀਕ। ਅੱਛਾ ਅੱਛਾ।
ਥੱਲੇ ਸਿਲੰਡਰ ਗਿਆ ਸਾਰਾ ਕਰ ਲੈਣਾ।
ਤਿੰਨ ਦੀ
ਚਾਰ ਦੀ ਇੱਕ ਬਚ ਗਈ
ਨਾ, ਤਿੰਨ ਦੀ ਹੋਈ, ਦੋ ਬਚ ਗਏ।
ਡਰਾਈਵਰ ਦੀ ਤਾਂ ਮੌਕੇ ਤੇ ਹੀ ਹੋ ਗਈ।
ਇਦਾਂ ਹੀ ਮਾਰਦੇ ਯਾਰ ਜਿੰਦਿਆਂ ਨੂੰ ਜਿਹੜੇ ਜਿੰਦੇ।
ਆਹ ਦੇਖੋ ਐਂਬੂਲੈਂਸ ਦਾ ਕੀ ਹਾਲ ਹੋਇਆ ਹੈ। ਏਅਰ ਬੈਗ ਵੀ ਖੁੱਲੇ ਪਏ ਆ, ਸਾਰੀ ਐਂਬੂਲੈਂਸ ਤਬਾਹ ਹੋ ਗਈ ਆ।
ਜਿੰਦੇ ਯਾਰਾ ਬੰਦਾ।
ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਆ ਕਿ ਗੱਡੀ ਬਿਲਕੁਲ ਹੌਲੀ ਚਲਾਓ, ਸੇਫ ਚਲਾਓ।
ਦੋ ਬੰਦੇ ਜਿੰਦੇ ਆ, ਤਿੰਨ ਮਰ ਗਏ ਆ।
ਦਸ ਮਿੰਟ ਲੇਟ ਪਹੁੰਚ ਜਾਓ ਜਿੱਥੇ ਵੀ ਜਾਣਾ ਹੈ, ਪਰ ਆਪਣੀ ਜਾਨ ਨੂੰ ਸੁਰੱਖਿਅਤ ਰੱਖੋ।
ਮਾੜਾ ਆਇਓ ਫਿਰ ਬੋਲ ਕੇ ਦੱਸ ਦਿਓ, ਆਪਾਂ ਪਾ ਦਾਂਗੇ ਨਾ ਲੋਕਾਂ ਨੂੰ ਗਲਤ ਫਹਿਮੀ ਨਾ। ਉਹ ਕਈ ਜਾਂਦੇ ਉਹ ਹੋ ਗਏ। ਮਾੜਾ ਬਣਾ ਦੇ ਫਿਰ, ਬਣਾ ਲਾ ਇਹਨਾਂ ਦਾ। ਹਾਂ ਮਾੜਾ ਪੁੱਛ ਲੈ ਕੇ ਵੀਡੀਓ। ਇਹ ਮੀਂਹ ਕਰਕੇ ਬਹਿ ਗਿਆ।
ਖਤਮ ਹੋ ਗਈ, ਪੰਜ ਵਜ ਗਏ।
ਚਲੋ ਆਜੋ।